ਆਹ ਚੀਜ਼ ਸੀ ਬਾਈ ਆਪਣਾ ਡੰਡਿਆਂ ਵਾਲਾ। ਉਹ 7-8 ਬਾਜ਼ੀਆਂ ਬਾਈ ਛੱਡਿਆ ਸੀ ਉਹ, ਮੋੜ ਮੋੜ ਕੇ, ਮੋੜ ਮੋੜ ਕੇ 7-8 ਬਾਜ਼ੀਆਂ ਛੱਡਿਆ ਸੀ। ਆਹ ਪੱਲੇ ਆ ਇਹਦੇ। ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਕਰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਫਿਰ ਅੱਜ ਦੀ ਵੀਡੀਓ ਸ਼ੁਰੂ। ਤੇ ਵੀਡੀਓ ਇਦਾਂ ਬਾਈ, ਬੱਚੇ ਬੁੱਚੇ ਛੱਡੇ ਸੀ, ਠੀਕ ਆ। ਰਾਤੀ ਇੱਕ ਬੱਚਾ ਗਵਾਚ ਗਿਆ, ਤੁਸੀਂ ਥੋੜੀ ਜਿਹੀ ਵੀਡੀਓ ਦੇਖ ਲੈਣੀ ਆ ਨਾ, ਬਾਅਦ ਚੋਂ ਬਣਾਈ ਹੋਈ ਆ ਥੋੜੀ ਜਿਹੀ ਵੀ ਰਾਤ ਵੀ ਜਦੋਂ Kabootar ਆਪਣਾ ਗਵਾਚਣ ਲੱਗਾ ਜਾਂ ਬੱਚੇ ਉੱਡਦੇ ਸੀ ਹਨਾ, ਉਦੋਂ ਬਣਾਈ ਸੀ ਥੋੜੀ ਜਿਹੀ ਵੀਡੀਓ। ਤੇ ਬਾਕੀ ਹੁਣ ਉਹ ਬੱਚਾ ਇੱਕ ਤਾਂ ਰਾਤੀ ਆ ਗਿਆ ਸੀਗਾ, ਉਹ ਮੇਰੇ ਖਿਆਲ ਨਾਲ 7:30 ਵਜੇ, 7 ਵਜੇ ਦੀ ਗੇਮ ਦੇ ਵਿੱਚ ਇੱਥੇ ਕੁ ਆਇਆ ਸੀ ਹਨਾ, ਤੇ 8 ਤੋਂ 7:30 ਦੇ ਵਿੱਚ ਵਿੱਚ। ਤੇ ਜਿਹੜਾ ਉਹ ਬੱਚਾ ਸੀ ਬਾਈ, ਇੱਥੇ ਨਾ ਲਾਗੇ ਉੱਲੂ ਵੀ ਰਹਿੰਦਾ ਇੱਕ, ਪਤਾ ਨਹੀਂ ਹੁਣ ਅੱਗੇ ਵੀ ਇੱਕ ਦੋ ਵਾਰੀ ਚੱਕੇ ਆ ਜਾਂ ਕਿੱਦਾਂ, ਜ਼ਿਆਦਾ ਉਹਨੇ ਕੰਮ ਕਰਤਾ ਬਈ, ਤੇ ਪਤਾ ਨਹੀਂ ਹੁਣ ਹਨਾ ਕੀ ਸੀਨ ਬਣਿਆ, ਕੀ ਨਹੀਂ ਸੀਨ ਬਣਿਆ। ਤੇ ਇੱਕ ਤਾਂ ਆ ਗਿਆ ਸੀਗਾ, ਹੁਣ ਦੂਜਾ ਨਹੀਂ ਆਇਆ। ਮੈਂ ਬਾਕੀ ਦੇਖਦਾ, ਮੈਂ ਸਵੇਰ ਦੇ ਚਾਰ ਪੰਜ ਬੱਚੇ ਛਤਰੀ ਤੇ ਛੱਡੇ ਆ, ਲਾਹ ਕੇ ਬੱਚੇ ਦੇਖਦੇ ਆ ਵੀ ਸ਼ਾਇਦ ਆ ਹੀ ਗਿਆ ਹੋਵੇ ਢਾਂਗੀ ਤੇ ਹਨਾ। ਮੈਂ ਹੁਣ ਥੱਲੇ ਗਿਆ ਸੀਗਾ, ਘਰ ਦੇ ਸ਼ਹਿਰ ਗਏ ਸੀ ਤੇ ਉਹ ਆਏ ਹੀ ਆ ਹਨਾ। ਤੇ ਆਪਣੇ ਕੋਬਰੇ ਹੋਣੀ ਕੰਮ ਕਰਦੇ ਸੀਗੇ। ਤੇ ਆਇਓ ਪਹਿਲਾਂ ਲਾਈਏ ਆਪਾਂ, ਤਾਂ ਫੇਰ ਮਿਲਦੇ ਆ।
ਉਹ ਜਿਹੜੇ ਉੱਲੂ ਦੀ ਗੱਲ ਕੀਤੀ ਆ, ਉਹ ਬੈਠਾ।
ਬਾਬੇ, ਮੈਂ ਕਰੀਏ ਵੀਡੀਓ ਸ਼ੁਰੂ। ਤੇ Kabootar ਕੱਢ ਲਏ ਬਾਈ, ਠੀਕ ਆ। ਬੱਚੇ ਬੁੱਚੇ ਆ ਉੜਦੇ, ਦੋ ਕੁ ਬੱਚੇ, ਤਿੰਨ ਉੜਦੇ ਤਿੰਨ। ਤੇ ਜਿਹੜੇ ਛੋਟੇ ਬੱਚੇ ਤਿੰਨੇ ਹੀ ਮੈਂ ਉੱਤੇ ਬਿਠਾ ਤੇ ਇੱਦਾਂ ਕੱਢ ਕੇ, ਇੱਕ ਆਪਣਾ ਡੰਡਿਆਂ ਵਾਲੀ ਦਾ ਹੋ ਗਿਆ, ਇੱਕ ਬੜਲੇ ਵਾਲੀ ਦੇ ਦਾਦੀ ਦਾਦੇ ਦੇ ਹੋ ਗਏ ਗਾਂਹ। ਤੇ ਮਤਲਬ ਤਿੰਨ ਬੱਚੇ ਨਿੱਕੇ ਸੀਗੇ, ਉਹ ਮੈਂ ਬਿਠਾਏ ਆ ਹੁਣ ਉੱਤੇ, ਤੇ ਤਿੰਨ ਬੱਚੇ ਉੜਦੇ ਆ ਬਾਈ। ਜਿਹੜਾ 4-5, 3 ਕੁ ਸਾਲ ਤੋਂ ਜਿਹੜਾ ਬੰਦ ਸੀ Kabootar, ਇੱਕ ਦਾ ਭਰਾ, ਇੱਕ ਪੁੱਤ ਉਹਦਾ ਉੜਦਾ ਆ ਫਿਰਦਾ, ਠੀਕ ਆ। ਇੱਕ ਆ ਵੱਡੇ Kabootar ਦਾ, ਇੱਕ ਮੈਨੂੰ ਲੱਗਦਾ ਬੜਦੇ ਵਾਲੀ ਦਾ ਬੱਚਾ, ਤਿੰਨ ਉੜਦੇ ਆ ਤੇ ਕੰਮ ਚੱਲੀ ਜਾਂਦਾ ਬਈ ਪਲਸਤਰ ਪਲੂਸਤਰ ਦਾ, ਠੀਕ ਆ। ਇੱਧਰਲੀ ਸਾਈਡ ਕਰਦੇ ਪਏ ਆ, ਪੈੜ ਪੂੜ ਕੀਤੀ ਪਰਲੇ ਬੰਨੇ, ਤੇ ਹੋ ਜੂ ਅੱਜ, ਨਿਬੜ ਜੂਗਾ ਇੱਧਰਲੀ ਸਾਈਡ ਤੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ਼ੰਕਰ, ਨਿਬੜ ਜੂ ਅੱਜ ਇੱਧਰੋਂ ਇੱਧਰੋਂ?
ਹਾਂਜੀ ਹਾਂਜੀ, ਨਿਬੜ ਜਾਣਾ। ਇੱਧਰੋਂ ਵੀ ਨਿਬੜ ਜਾਣਾ, ਉੱਧਰੋਂ ਪਿੱਛੋਂ ਵੀ ਕੱਢਣੀ ਕੰਧ ਪਲਸਤਰ ਆਪਾਂ।
ਮਤਲਬ ਦੋਨੇ ਸਾਈਡ ਹੀ ਕਹਿੰਦੇ ਕੱਢਾਂਗੇ ਅੱਜ, ਇੱਧਰਲੀ ਸਾਈਡ ਵੀ ਤੇ ਉਹ ਪਰਲੀ ਸਾਈਡ ਵੀ। ਤੇ ਇੱਧਰੋਂ ਧਾਰਾਂ ਧੂਰਾਂ ਇੱਧਰਲੀਆਂ ਤਾਂ ਲਾ ਲੂ ਦਿੱਤੀਆਂ ਇਹਨਾਂ ਨੇ, ਉੱਪਰ ਰਹਿੰਦੀ ਲਾਉਣ ਵਾਲੀ ਧਾਰ। ਉਹ ਹਜੇ ਚੜ੍ਹਦੇ ਆ ਨਾ, ਕਹਿੰਦੇ ਟੁੱਟ ਜਾਣੀ ਫੇਰ ਦੁਬਾਰਾ, ਤਾਂ ਨਹੀਂ ਲਾਈ ਉਹਨਾਂ ਨੇ। ਤੇ ਇੱਟਾਂ ਉੱਟਾਂ ਹੁਣ ਇੱਦਾਂ ਹੀ ਲੂਣ ਲਾਣ ਵਾਲੇ ਉਹਦੀਆਂ ਝਾਕੀ ਜਾਂਦੀਆਂ। ਤੇ ਆਹ ਆਪਣਾ ਤਿਆਰ ਆ ਬਈ। ਅੱਜ ਆਪਾਂ ਨੂੰ 7 ਦਿਨ ਹੋ ਗਏ ਬਈ, ਤੇ 5 ਕੁ ਦਿਨ ਹੋਰ ਰੱਖਾਂਗੇ, ਫਿਰ ਲੈਂਟਰ ਖੋਲ ਦੇਣਾ ਬਈ ਆਪਾਂ, ਠੀਕ ਆ। 7 ਦਿਨ ਅੱਜ ਹੋ ਗਏ ਆ, ਕਿਉਂਕਿ ਠੰਡੇ ਦਿਨ ਆ ਨਾ। ਆਹ ਤਾਂ ਅਸੀਂ ਅੱਠਵੇਂ ਕਿ ਨੌਵੇਂ ਦਿਨ ਹੀ ਖੋਲਤਾ ਸੀ ਥੱਲੇ ਵਾਲਾ, ਨੌਵੇਂ ਦਿਨ ਖੋਲ ਦਿੱਤਾ ਸੀ, ਤੇ ਇਹਨੂੰ ਹੁਣ ਰੱਖਾਂਗੇ 3 ਕੁ ਦਿਨ ਵੱਧ, ਕਿਉਂਕਿ ਠੰਡਾ ਮੌਸਮ, ਧੁੱਪਾਂ ਧੱਪਾਂ ਹੁਣ ਉੱਦਾਂ ਲੱਗੀ ਵੀ ਜਾਂਦੀਆਂ ਵੈਸੇ ਤਾਂ, ਤੇ ਏਡੀ ਕੋਈ ਗੱਲ ਵੀ ਨਹੀਂ ਆ। ਸਾਈਡਾਂ ਤਾਂ ਅਸੀਂ ਹੈ ਮਿਸਤਰੀ, ਆਪਾਂ ਤੀਜੇ ਕੁ ਦਿਨ ਹੀ ਖੋਲਤਾ ਆਹ।
ਹਾਂਜੀ।
ਆ ਤੀਜੇ ਕੁ ਦਿਨ ਹੀ ਖੋਲਤੀਆਂ ਸੀ ਆਪਾਂ।
ਹਾਂਜੀ ਹਾਂਜੀ, ਰੋਕਾਂ।
ਰੋਕਾਂ ਤੀਜੇ ਦਿਨ ਹੀ ਲਾਤੀਆਂ ਸੀ, ਫਿਰ ਟਿਕ ਜਾਂਦਾ ਮਤਲਬ ਹਨਾ। ਸੀਮੈਂਟ ਤੇਜ਼ ਹੀ ਰੱਖ ਕੇ ਲਾਇਆ ਆਪਾਂ, ਕਿਉਂਕਿ ਲੈਂਟਰ ਜਲਦੀ ਖੋਲ੍ਹਣਾ ਕਰਕੇ ਤੇਜ਼ ਹੀ ਪਾਇਆ, ਅੱਧਾ ਕੁ ਬੋਰਾ ਤੇਜ਼ ਹੀ, ਐਡਵਾਂਸ ਹੀ ਚੱਲਣ ਡਿਆ ਕੰਮ। ਆ ਫੱਟਾ ਫੁੱਟਾ ਲਾਹੁੰਦੇ ਆ ਉੱਤੋਂ, ਤੇ ਇੱਧਰ ਸ਼ਟਰਿੰਗ ਕਰ ਲੈਣਗੇ ਬਾਅਦ 'ਚ ਇੱਧਰ ਨੂੰ ਕਰਕੇ ਇੱਧਰ ਫੇਰ ਆ ਵੀ ਨਿਬੇੜ ਦੇਣਾ ਅੱਜ ਬਾਈ, ਕਿਉਂਕਿ ਪੌੜੀ ਪੂੜੀ ਬਹੁਤ ਖਰਾਬ ਹੋਣ ਡਈ ਆ ਉਹਦੇ ਕਰਕੇ।
ਹਾਂ।
ਉਚਾਈ ਬਹੁਤ ਹੈ ਜੀ, ਬਹੁਤ ਜ਼ਿਆਦਾ ਉਚਾਈ ਬਣਦੀ ਆ।
ਹੋਰ ਮੈਂ ਤੈਨੂੰ ਕਹਿੰਦਾ ਛਾਲ ਮਾਰਦੇ ਮਾਰਦਾ ਹੀ ਨਹੀਂ।
ਹਾਂ, ਮਾਰਨੀ ਕਿਉਂ ਮਾਰਨੀ, ਨਿਆਣੇ ਪਾਲਣੇ ਆ।
ਇਹ ਇੱਕ ਮਿੰਟ ਚਾਈ ਦਿਖਾਉਣਾ, ਚੈੱਕ ਕਰੋ ਚਾਈ ਬਾਈ, ਬਹੁਤ ਉਚਾਈ ਬਣ ਜਾਂਦੀ ਆ। ਆ ਤੀਜੀ ਮੰਜ਼ਲ ਹੀ ਬਣ ਗਈ ਹੁਣ, ਤੀਜੀ ਮੰਜ਼ਲ ਬਣ ਗਈ ਆਪਣੀ ਉੱਪਰ ਜਾ ਕੇ, ਠੀਕ ਆ। ਜੇ ਆਪਾਂ ਦੋਨੋਂ ਕਰੀਏ ਤੇ ਜੇ 7 ਫੁੱਟ ਆ, ਠੀਕ ਆ, ਜਿਹੜੀ ਆਹ 7 ਫੁੱਟ ਆ ਤੇ 6.5 ਫੁੱਟ ਆ ਉੱਪਰ ਆ, ਤੇ 13.5 ਫੁੱਟ ਤਾਂ ਬਾਈ ਆਹੀ ਉਚਾਈ ਹੋ ਗਈ ਤਾਂ ਨੂੰ। ਬਹੁਤ ਹਾਈਟ ਬਣ ਜਾਂਦੀ ਬਾਈ ਥੱਲੇ ਨੂੰ ਜਾ ਕੇ ਦੇਖ ਕੇ। ਉੱਪਰ ਤਾਂ ਇੱਕ ਵਾਰੀ ਤਾਂ ਚੱਕਰ ਆ ਜਾਂਦਾ ਜੇ ਉੱਪਰ ਤਾਂ ਨੂੰ ਦੇਖਦੇ ਆ ਥੱਲੇ ਨੂੰ, ਉੱਤੋਂ ਥੱਲੇ ਨੂੰ ਦੇਖਦੇ ਆ ਨਾ। ਤੇ ਆਹ ਬੈਠੇ ਬੱਚੇ ਵੀ ਬਾਈ ਆਪਣੇ। ਓਏ ਬਾਬੇ, ਉਹ ਰਾਤ ਦੇ 7:30 ਹੋ ਗਏ ਆ ਤੇ ਕੰਮ ਖਰਾਬ ਕਰ ਲਿਆ। ਇੱਕ ਬੱਚਾ ਰਹਿ ਗਿਆ ਬਾਈ, ਬੈਠਾ ਨਹੀਂ, ਠੀਕ ਆ। ਤੇ ਇੱਕ ਬੱਚਾ ਬਹਿ ਗਿਆ, ਉਹ ਲਾਈਟ ਲਾਈ ਸੀ ਮਿਸਤਰੀਆਂ ਨੇ, ਉਹ ਫਸੇ ਆ ਉਹ ਵੀ ਵਿਚਾਰੇ। ਤੇ ਛਾਪ ਲਾਉਣ ਨੂੰ ਇਹ 12:30 ਵਜੇ ਦਾ ਉੱਡਦਾ ਸੀ ਬੱਚਾ ਆਪਣਾ, ਤੇ ਇੱਕ ਬੱਚਾ ਬਹਿ ਗਿਆ, ਦੋ ਉੱਡਦੇ ਸੀਗੇ। ਇੱਕ ਤਾਂ ਚੜ੍ਹ ਗਿਆ ਆਹ ਵਾਲੀ ਛਤਰੀ ਤੇ ਲਾਈਟ ਪੈਂਦੀ ਸੀ, ਉਹ ਦੂਜਾ ਇੱਥੋਂ ਬਹਿੰਦਾ ਬਹਿੰਦਾ ਬਾਈ ਪਤਾ ਨਹੀਂ ਕਿੱਧਰੋਂ ਲੰਘ ਗਿਆ। ਉਹ ਨਾ ਗਰਾਊਂਡ ਆਪਣੇ ਉੱਧਰ ਲਾਈਟਾਂ ਵੱਡੀਆਂ ਚੱਲਦੀਆਂ, ਫੁੱਲ ਵੱਡੀਆਂ, ਉਹ ਦੀਦੀਆਂ ਹੋਣੀਆਂ ਤੁਹਾਨੂੰ, Kabootar ਉਹਨੂੰ ਨਾ ਚੱਲ ਗਿਆ ਹੋਵੇ ਤੇ ਕੋਠੀਆਂ ਕੋਠੀਆਂ ਉੱਚੀਆਂ ਹੈਗੀਆਂ, ਉੱਧਰ ਬਹਿ ਗਿਆ ਉਹ ਜਾ ਕੇ। ਤੇ ਉਹ ਜਿਹੜਾ ਆਪਣਾ ਸਵੇਰੇ ਦੱਸੂਗਾ ਬਾਈ, ਮੈਂ ਦਿਖਾਊਂਗਾ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਕਿ ਕਿਹੜਾ ਸੀ ਬੱਚਾ, ਹਨਾ, ਜੇ ਆ ਗਿਆ ਤਾਂ। ਬਾਕੀ ਬਾਬੇ ਅੱਗੇ ਅਰਦਾਸ ਹੀ ਆ ਵੀ ਆ ਜਾਵੇ। ਲੋ ਵੀ ਕਹਿੰਦੇ ਹਰਵਿੰਦਰ ਵੀ ਆ ਗਿਆ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਤੇ ਬੱਚਾ ਬਾਈ ਰਾਤੀ ਗਵਾਚ ਗਿਆ, ਉਹ ਬੱਚਾ ਆਇਆ ਨਹੀਂ ਬਾਈ, ਕਿਉਂਕਿ ਉਹ ਘਰਾਂ ਤੇ ਉੱਲੂ ਵੀ ਬਹਿੰਦਾ, ਉੱਲੂ ਵੀ ਚੱਕ ਲੈਂਦਾ ਬਾਈ ਰਾਤ ਨੂੰ। ਜਦੋਂ ਰਾਤ ਨੂੰ ਨਾ ਕਈ ਵਾਰੀ ਸਾਡੇ ਨਾਲ ਚਾਂਸ ਹੋਏ ਇੱਦਾਂ, ਰਾਤ ਨੂੰ ਉੱਲੂ ਵੀ ਲੈ ਜਾਂਦਾ ਚੱਕ ਕੇ, ਹਨਾ। ਤੇ ਹੁਣ ਪਤਾ ਨਹੀਂ ਸ਼ਾਇਦ ਆ ਜਾਵੇ, ਟਾਈਮ ਹੋ ਗਿਆ ਬਾਈ ਘੱਟੋ ਘੱਟ 12 ਕੁ ਵਜੇ ਦਾ, ਹਨਾ, ਪਰ ਆਇਆ ਨਹੀਂ, ਉੱਠਿਆ ਨਹੀਂ। ਬੱਚੇ ਛੱਡੇ ਸਵੇਰ ਦੇ ਉੱਤੇ ਤੇ ਉਹ ਨਹੀਂ ਉੱਠਿਆ ਬਾਈ, ਕਿਉਂਕਿ ਬਹਿੰਦਾ ਸੀ। ਦੂਜਾ ਤਾਂ ਬਹਿ ਗਿਆ ਛਤਰੀ ਨੂੰ। 7:30 ਵਜੇ ਦੀ ਗੇਮ ਆ, 7:30 8 ਵਜੇ ਇੱਥੇ ਹੋਣਾ ਟਾਈਮ ਇੰਨਾ ਕੀ 7 ਕੁ ਵਜੇ ਦਾ, ਹਨਾ। ਮਤਲਬ ਹਨੇਰਾ ਪੂਰਾ ਪੈ ਗਿਆ ਸੀਗਾ, ਇਹ ਦੇਖ ਲਓ ਤੁਸੀਂ ਕਿੰਨੇ ਵਜੇ ਪੈਂਦਾ, ਹਨਾ। ਤੇ ਉਹ ਇੱਥੇ ਉਹ ਸਗੋਂ ਬਹਿੰਦਾ ਸੀ, ਇਹ ਜਿਹੜਾ ਸੀਗਾ ਇਹ ਪਹਿਲਾਂ ਹਿੱਲ ਕੇ ਆਇਆ ਸਾਈਡ ਤੋਂ, ਇਹ ਆ ਕੇ ਛਤਰੀ ਵੜ ਗਿਆ, ਚੜ੍ਹ ਗਿਆ। ਦੂਜਾ ਬੱਚਾ ਜਿਹੜਾ ਮੈਂ ਤੁਹਾਨੂੰ ਦਿਖਾਉਣਾ ਇੱਥੇ ਖੁੱਡੇ 'ਚ ਹੋਣਾ, ਤੇ ਜਿਹੜਾ ਦੂਜਾ ਸੀ ਉਹ ਸਗੋਂ ਬਹਿੰਦਾ ਬਹਿੰਦਾ ਹੀ ਪਤਾ ਨਹੀਂ ਕਿੱਧਰ ਨੂੰ ਗਿਆ, ਦਿਖਿਆ ਹੀ ਨਹੀਂ ਬਾਅਦ ਚੋਂ। ਚੜ੍ਹਾਈ ਜੀ ਮਾਰੀ ਹਲਕੀ ਜੀ, ਫੇਰ ਪਤਾ ਨਹੀਂ ਹੁਣ ਟਾਵਰ ਟੂਵਰ ਤੇ ਬਹਿ ਗਿਆ ਜਾ ਕੇ ਰਾਤ, ਜਾਂ ਕੀ ਬਣਿਆ ਕੀ ਨਹੀਂ। ਤੇ ਬੱਚਾ ਵੀ ਬਾਈ ਦੋ ਹੀ ਬੱਚੇ ਬਣੇ ਸੀ ਉਹ, ਠੀਕ ਆ। ਇੱਕ ਉਹ ਰੱਤਾ ਫਿੱਕਾ ਉੱਪਰ ਹੀ ਬੈਠਾ ਟੂਸਿਆਂ ਜਿਹਾ ਵਾਲਾ ਸੀ ਨਾ ਜਿਹੜਾ, ਉਹਨਾਂ ਦਾ ਬੱਚਾ ਸੀ ਤੇ ਸੱਚ ਉਹਨਾਂ ਦਾ ਭਰਾ ਸੀਗਾ ਉਹਦਾ ਹੀ, ਟੂਸੇ ਵਾਲੇ ਦਾ, ਟੂਸਾ ਹੀ ਰੰਗ ਉਹਦੇ ਲੱਗਾ ਸੀਗਾ। ਤੇ ਜਿਹੜਾ ਬੱਚਾ ਰਾਤੀ ਬੈਠਾ ਲੇਟ, ਉਹ ਵਾਲਾ ਬੱਚਾ ਬਈ ਜਿਹੜਾ ਉਹ ਸਿਰੇ ਤੇ ਬੈਠਾ ਗ੍ਰੇ ਛਾਤੀ ਵਾਲਾ, ਹਨਾ, ਇਹ ਬੈਠਾ ਬਈ ਰਾਤੀ 7:30 12 ਵਜੇ ਦੇ ਉੱਠਦੇ ਸੀ, 12 12:30 1 ਵਜੇ ਦੇ ਵਿੱਚ ਵਿੱਚ, ਤੇ ਵਧੀਆ ਉੜੇ, ਹਨਾ। ਤੇ ਖੁੱਡੇ ਖਾਡੇ ਸਾਫ਼ ਕਰਦੇ ਆ ਬਈ, ਦੇਖਦੇ ਆ ਇੱਕ ਦੋ ਦਿਨ ਤੱਕ ਵਿਹਲੇ ਹੋ ਜਾਈਏ। ਆਹ ਸੂਰਜ ਦੇ ਕੰਮ ਚੈੱਕ ਕਰੋ, ਇਹ ਉੱਧਰ ਡਰਾਉਂਦਾ ਰਹਿੰਦਾ ਸਾਨੂੰ। ਆਹ ਦੇਖੋ, ਕਿਉਂ ਡਰਾਉਂਦਾ ਕਿ ਨਹੀਂ ਪੂਰਾ, ਕਹਿੰਦਾ ਨਾ ਬੀਂਗਾ ਹੋ ਗਿਆ ਤੇ ਹੈਗਾ ਸਹੀ ਆ, ਉੱਡਦਾ ਵੀ ਆ, ਸਾਰਾ ਕੁਝ ਸਹੀ ਕਰਦਾ, ਪਰ ਇਹਨੂੰ ਆਦਤ ਪੈ ਗਈ ਹੁਣ ਝਾਕਣ ਦੀ ਆ। ਬਿਲਕੁਲ ਸਹੀ ਹੋ ਗਿਆ, ਇਹਨੂੰ ਆਦਤ ਪੈ ਗਈ ਆ, ਜਿੱਦਾਂ ਦੇਖਦਾ ਨਾ ਧੌਣ ਘੁਮਾ ਕੇ ਤੇ ਕੀ ਕਰਦਾ, ਇਹਦੀਆਂ ਹਰਕਤਾਂ ਵਿਗੜੀ ਜਾਂਦੀਆਂ ਇਹਦੀਆਂ।
ਭਾਈ ਮੇਰਾ ਜੀ ਕੰਮ ਨਿਬੇੜ ਲਓ, ਮੁੜ ਕੇ ਸ਼ਾਹਜਹਾਂ ਬੁਲਾ ਲੈਣਾ ਆਪਾਂ। ਉਹਨੇ ਤਾਜ ਮਹਿਲ ਬਣਵਾ ਕੇ ਉਹਨੇ ਮਜ਼ਦੂਰਾਂ ਦਾ ਹੱਥ ਨਹੀਂ ਲਵਾਤੇ ਸੀ।
ਇਹਨਾਂ ਦੇ ਵੀ ਹੱਥ ਲਵਾ ਦੇਣੇ। ਕਹਿੰਦਾ ਆਪਣੇ ਕੰਮ ਖਤਮ ਕਰ ਲਓ, ਤੁਹਾਡੇ ਹੱਥ ਲਵਾ ਦੇਣੇ। ਕਹਿੰਦਾ ਦੁਬਾਰਾ ਇਦਾਂ ਦਾ ਖੁੱਡਾ ਨਾ ਕਿਤੇ ਬਣਾ ਸਕੋ। ਐ ਮਿਸਤਰੀ।
ਆਹ ਉਧਰ ਲੈ ਜਾਣੇ ਉਹਦੇ।
ਓਏ ਸ਼ੰਕਰ, ਆ ਦੇ ਲੈ ਗੱਲਾਂ ਕਰਦਾ ਤੁਹਾਨੂੰ। ਹੈ ਓਏ, ਕਹਿੰਦਾ ਕੰਮ ਨਿਬੇੜੋ, ਤੁਹਾਡੇ ਹੱਥ ਲਵਾਉਣੇ ਆ। ਕਹਿੰਦਾ ਦੁਬਾਰਾ ਇਦਾਂ ਦੇ ਖੁੱਡੇ ਨਾ ਬਣਾ ਸਕੋ ਕਿਤੇ।
ਤੁਸੀਂ ਮੈਨੂੰ ਕਿਹਾ ਸੀ ਨਾ ਉਦਣ ਵੀ ਸਾਂਬਰ ਮਾਰੇ ਤਾਂ ਪਰਚਾ ਹੁੰਦਾ, ਸੂਰਾਂ ਦਾ ਪਰਚਾ ਨਹੀਂ ਹੁੰਦਾ।
ਕੀ ਸੂਰਾ ਪਤਾ ਨਹੀਂ ਬਾਈ ਕੀ ਖਾ ਗਿਆ, ਫਿਰ ਘੋਟਾ ਪੀ ਗਿਆ, ਕਦੋਂ ਹੱਸੀ ਜਾਂਦਾ ਹੱਸੀ ਜਾਂਦਾ ਇਹ।
ਇਹ ਚੌਲਾਂ ਸਾਨੂੰ ਬਹੁਤ ਮਿਲਦੀਆਂ ਯਾਰ,
ਹੈਂ
ਇਦਾਂ ਹੀ ਚਪਲਾਂ ਬਥੇਰੀਆਂ ਮਿਲਦੀਆਂ।
ਇਹਦੇ ਸਾਨੂੰ ਚੌਲਾਂ ਬਹੁਤ ਮਿਲਦੀਆਂ ਸਾਨੂੰ।
ਇੰਨੀ ਚਵਲ ਆ ਇਹ।
ਆਹੋ, ਪਹਿਲੇ ਦਿਨ ਕੁਛ ਨਹੀਂ ਕਹਿੰਦਾ ਸੀ, ਮੈਂ ਚੁੱਪ ਕਰਕੇ ਬੈਠਾ ਸੀ। ਮਜ਼ਾਕ ਕਰਦੇ ਭਾਜੀ, ਮਜ਼ਾਕ ਸਭ ਭਾਜੀ ਦਾ ਮਜ਼ਾਕ ਹੁਣ
ਆਹੋ, ਉਹ ਕਹਿੰਦਾ ਮੈਂ ਮਜ਼ਾਕ ਸਹਿੰਦਾ ਸੀ ਤੁਹਾਡਾ, ਹੁਣ ਮੇਰਾ ਵੀ ਮਜ਼ਾਕ ਸਵੋ। ਹੈਂ ਉਹਨੇ ਲਵੇਟਾ ਮਾਰ ਲੈਣਾ ਪਰਲੇ ਨੇ। ਹੱਸਿਆ ਹੀ ਸ਼ੰਕਰ, ਹੱਸਿਆ ਹੀ।
ਪਹਿਲੇ ਨੰਬਰ ਤੇ ਇਹ ਹੁੰਦਾ।
ਉਹ ਸ਼ੰਕਰ ਅੱਗੇ ਤੋਂ ਇੱਧਰ ਟੇਢਾ ਨਹੀਂ ਹੁੰਦਾ ਸੀ ਓਏ, ਕਹਿੰਦਾ ਨਾਲ ਦੇ ਨੂੰ ਕਹਿ ਲਵੇਟਾ ਮਾਰ ਲਾ ਲੱਤ ਨੂੰ। ਪਤਾ ਨਹੀਂ ਕੀ ਪੀ ਕੇ ਆਇਆ, ਭੰਗ ਭੁੰਗ ਪੀ ਕੇ ਆਇਆ, ਕੀ ਉਹਦਾ ਦੰਦ ਕੱਢੀ ਜਾਂਦਾ।
ਕੋਬਰਾ ਵੀ ਦੂਜੇ ਨੰਬਰ ਤੇ ਹੁੰਦਾ।
ਇਹ ਪਹਿਲੇ ਤੇ
ਉਹ ਆਪਣੀਆਂ ਸ਼ਕਤੀਆਂ ਕ੍ਰਾਸ ਕਰੀ ਜਾਂਦਾ।
ਕਿਉਂ?
ਹਾਂਜੀ ਬਾਬਿਓ, ਇੱਕ ਜ਼ਰੂਰੀ ਬੇਨਤੀ ਸੀ। ਸ਼ਿਵਜੀ ਮਹਾਰਾਜ ਨੇ ਨਾ ਦੀਵਾਲੀ ਤੇ ਸਾਰੇ ਸੱਪ ਠੂਏ ਜੋ ਵੀ ਹੁੰਦਾ ਸਾਰਾ ਅੰਦਰ ਕਰਤਾ।
ਦੀਵਾਲੀ ਤੇ ਸਾਲਾ ਕਿਹੜੀ ਦੀਵਾਲੀ?
ਆਹ ਕੋਬਰਾ ਸਾਰਾ ਸਿਆਲ ਫਿਰਦਾ ਰਿਹਾ।
ਦੀਵਾਲੀ ਸਾਲਾ ਸ਼ਿਵਰਾਤਰੀ। ਸਾਰਾ ਲੱਗ ਉਹ ਵੀ ਬੱਠ ਲਿਆ ਸੀ ਇੱਥੇ ਸੱਟ ਬੱਚੇ ਦਾ ਇੱਕੋ ਜਿਹਾ ਹੋਊ ਸਾਲਾ ਮਾਰ।
ਇਧਰ ਬੰਦ ਕਰਦੀ। ਮੈਂ ਕਿਹਾ ਇਧਰੋਂ ਅੱਜ ਸ਼ੌਕ ਕਰਾਉਂਦੇ ਆ ਤੁਹਾਨੂੰ। ਜਿਹੜਾ ਆਪਣਾ ਡੰਡਿਆਂ ਵਾਲਾ ਸੀ ਬਾਈ, ਜਮਾ ਜਮਾ ਆਹ ਕਾਪੀ ਸੀ ਜਿੱਦੇ ਪਲਿਆ ਸੀ ਨਾ, ਉਹ ਸੇਮ ਆਹੀ ਸੀ। ਇਹਨੇ ਫਿੱਕਾ ਲਾਲ ਚੀਨਾ ਹੋ ਜਾਣਾ, ਗੂੜੇ ਗੂੜੇ ਡੱਬੇ 'ਚ ਕੱਢ ਜਾਣੇ ਲਾਲ ਚੀਨੇ ਵਾਲੇ। ਆਹ ਚੀਜ਼ ਸੀ ਬਾਈ ਆਪਣਾ ਡੰਡਿਆਂ ਵਾਲਾ। ਉਹ 7-8 ਬਾਜੀਆਂ ਬਾਈ ਛੱਡਿਆ ਸੀ ਉਹ, ਮੋੜ ਮੋੜ ਕੇ ਮੋੜ ਮੋੜ ਕੇ 7-8 ਬਾਜੀਆਂ ਛੱਡਿਆ ਸੀ। ਆਹ ਪੱਲੇ ਆ ਇਹਦੇ, ਠੀਕ ਆ। ਤੇ ਹੁਣ ਇਹਨੂੰ ਕੱਢਾਂਗੇ ਬਾਈ। ਆਹ ਪੰਜੇ ਆ ਇਹਦੇ।
ਅੱਖ ਦਾ ਸ਼ੌਂਕ ਕਰੋ ਬਾਈ, ਹੁੰਦੀ ਕਲੀਅਰ। ਆਹ ਬੱਚਾ ਆ ਤੇ ਬਾਹਲਾ ਸਿਰਾ ਸੀ ਬਾਈ ਉਹ ਵੀ Kabootar ਹਨਾ, ਜਾਂਦਾ ਤਾਂ ਮੈਂ ਕਹਿੰਦਾ ਇੰਚ ਨਹੀਂ ਸੀ ਬਾਈ, ਜਮਾਂ ਇੰਚ ਨਹੀਂ ਤੁਰਦਾ ਸੀਗਾ। ਗੰਦੇ ਗੰਦੇ ਪਿੰਡਾਂ ਤੇ ਵੀ ਛੱਡ ਕੇ ਦੇਖਿਆ, ਜਿੱਦਾਂ ਟੁੱਟਵੇਂ ਟੁੱਟਵੇਂ ਘਰਾਂ ਤੋਂ ਛੋਟੇ ਛੋਟੇ ਘਰਾਂ ਤੇ ਵੀ ਛੱਡਿਆ ਸੀ। ਇਹਦਾ ਬਾਈ ਸੀ ਉਹ ਬਾਈ ਆਹ ਬੱਚੇ ਦਾ। ਤੇ ਉਹ ਦਿਖਾਉਣਾ ਬੱਚੇ ਤੁਹਾਨੂੰ ਜਿਹੜੇ ਵੱਡੇ ਹੋਏ ਆ ਨਾ ਬੱਚੇ। ਹੁਣ ਰਾਤੀ ਆਪਣੇ ਇੱਕ ਹੋਰ ਜੋੜਾ ਲਾਇਆ, ਮੈਂ ਤੁਹਾਨੂੰ ਥੱਲੇ ਜਾ ਕੇ ਦਿਖਾਉਣਾ ਕਿਹੜਾ ਜੋੜਾ ਹਨਾ। ਆਹ ਦੋ ਬੱਚੇ ਪਲੇ ਸੀ ਉਹਦੇ ਬਾਈ, ਤੇ ਇੱਕ ਇਹਦਾ ਭਾਈ ਸੀ ਆ ਟੂਸੇ ਵਾਲੇ, ਆਪਾਂ ਜਿਹਦਾ ਨਾਂ ਹੀ ਇਹ ਟੂਸਿਆਂ ਵਾਲੇ Kabootar ਆਪਣੇ, ਤੇ ਟੂਸੇ ਹੀ ਲਾਈ ਦੇ ਬਾਈ ਇਹਨਾਂ ਦੇ ਹਨਾ। ਆਹ ਬੱਚਾ ਸੀ ਬਾਈ, ਇਹਦਾ ਬਾਈ ਸੀ ਥੱਲੇ ਪਿਆ ਉਹ ਥੱਲੇਲੇ ਖੁੱਡੇ ਦੇ ਵਿੱਚ। ਇਹ ਜੋਤਾਂ ਨਹੀਂ, ਜੋਤ ਜੀ ਜਿੱਦਾਂ ਜਗਦੀ ਹੁੰਦੀ ਅੱਖਾਂ 'ਚ ਆ ਬਣੀ ਹੁੰਦੀ ਨਾ ਅੱਖ, ਜਿਹੜਾ ਗੱਭੇ ਬਲੈਕ ਜੀ ਡੇਲਾ ਹੀ ਹੁੰਦਾ ਅੱਖੇ ਕਾਲਾ ਜਿਹਾ, ਉਹ ਇਹ ਜੋਤਾਂ ਵਾਲੇ Kabootar ਆ ਬਾਈ, ਤੇ ਜੋਤਾਂ ਹੀ ਬਣੀਆਂ ਹੁੰਦੀਆਂ ਇਹਨਾਂ ਦੇ ਅੱਖਾਂ ਦੇ ਵਿੱਚ। ਤੇ ਇਹਦਾ ਭਰਾ ਸੀ ਬਾਈ ਜਿਹੜਾ ਰਾਤੀ ਮੇਰੇ ਹਿਸਾਬ ਨਾਲ 7, 7:30, 8 ਵਜੇ ਦੇ ਵਿੱਚ ਵਿੱਚ ਇੱਥੇ ਇੱਕ ਟਾਈਮ ਨਹੀਂ ਰਾਤੀ ਦੇਖਿਆ, ਹਨੇਰਾ ਮਤਲਬ ਫੁੱਲ ਪੈ ਗਿਆ ਸੀ ਹਨਾ। ਤੇ ਉਹ ਇੱਕ ਹਿਸਾਬ ਦਾ ਬਹਿੰਦਾ ਸੀ, ਤੇ ਇਹ ਜਿਹੜਾ ਇਹਦਾ ਭਾਈ ਸੀ ਸੇਮ ਆਹੀ ਚੀਜ਼ ਆ, ਮੈਂ ਥੱਲੇ ਦਿਖਾ ਦੇਣਾ ਤੁਹਾਨੂੰ। ਉਹ ਬਾਈ ਪਹਿਲਾਂ ਚੱਲ ਗਿਆ ਸਾਈਡ ਨੂੰ, ਮੈਂ ਕਿਹਾ ਇੱਕ ਰਹਿ ਗਿਆ ਹੁਣ ਹਨਾ ਬਹਿ ਜਾਊਗਾ। ਉਹ ਆ ਗਿਆ, ਉਹ ਥੋੜਾ ਜਿਹਾ ਉੱਚਾ ਹੋਇਆ, ਉਹ ਦਿਖਣੋਂ ਹਟ ਗਿਆ ਇੱਕ ਯਕਦਮ ਹੀ। ਜ਼ਿਆਦਾ ਉੱਲੂ ਉੱਲੂ ਦਾ ਬਾਈ ਸ਼ਿਕਾਰ ਹੋ ਗਿਆ, ਕਿਉਂਕਿ ਉੱਲੂ ਇੱਥੇ ਲਾਗੇ ਹੀ ਬਹਿੰਦਾ ਬਾਈ, ਜਾਂ ਤਾਂ ਉਹ ਕੰਮ ਕਰ ਗਿਆ ਜਾਂ ਉਹ ਕਿਸੇ ਪਾਸੇ ਤੁਰ ਪਿਆ ਹਨਾ। ਤੇ ਆਹ ਬੱਚਾ ਬਾਈ ਮੈਂ ਦਿਖਾਉਣਾ ਇਹਦਾ ਵੀ ਭਰਾ ਤੁਹਾਨੂੰ। ਇਹ Kabootar ਜਿੱਦਾਂ ਮੈਂ ਜੋਤਾਂ ਵਾਲੇ ਜਿਹੜਾ ਕਹਿੰਦਾ ਨਾ ਬਾਈ, ਐਦਾਂ ਜੋਤਾਂ ਕੱਢਦੇ ਬਾਈ ਅੱਖਾਂ ਦੇ ਵਿੱਚ, ਇਹਦਾ ਟੀਰ ਜੀ ਬਣਦੀ ਤਾਂ ਉਹਨੂੰ। ਉਹ ਮੈਂ ਕਲੀਅਰ ਦਿਖਾਉਣਾ ਤੁਹਾਨੂੰ, ਹੋਰ ਵੀ ਬੱਚਾ ਹੋਣਾ ਇਹਦੇ ਨਾਲ ਦਾ ਕੋਈ। ਤੇ ਆਹ ਆਪਣਾ ਬਾਈ ਬੜਲੇ ਵਾਲੇ ਇੰਨਾ ਸ਼ੁਕਰ ਆ ਮੈਂ ਇਹ ਡੱਕ ਲਿਆ, ਠੀਕ ਆ, ਨਹੀਂ ਤਾਂ ਇਹ ਤਾਂ ਬਹਿਣਾ ਹੀ ਨਹੀਂ ਸੀ ਨਾ, ਇਹ ਨਾ ਕਾਬੂ ਚ ਆਉਂਦਾ ਤਾਂ। ਆਹ ਬੱਚਾ ਸੀ ਬਾਈ ਆਪਣਾ ਬੜਲੇ ਵਾਲੀ ਦਾ। ਹੋ ਕਲੀਅਰ? ਰੁਕ ਜਾ, ਇੱਦਾਂ ਦਿਖਾਉਂਦੇ ਆ ਹੁਣ ਦਿਖਾ।
ਹੂੰ।
ਇਹ ਆਪਣਾ ਬੜਲੇ ਵਾਲੀ ਦਾ ਬਲੱਡ ਆ ਬਾਈ। ਤੇ ਜਿਹੜੀ ਬਾਈ ਆਪਣੀ ਬੜਲੇ ਬਾਜੀ ਦੀ ਮੈਂ ਗੱਲ ਹੀ ਕਰਦਾ ਹੁੰਦਾ ਨਾ, ਬੜਲੇ ਵਾਲੀ ਕਬੂਤਰੀ ਜਿਹੜੀ ਉਹ ਨਾ ਬਾਹਲੀ ਚੜ ਗਈ ਹਨਾ, ਐਤਕੀ ਬੱਚੇ ਬੁੱਚੇ ਵਾਹਵਾ ਲਏ ਆ ਤੇ ਜੋੜੇ ਲੱਗੀ ਉਹਦੇ ਹੀ ਨਾਂ ਆਉਂਦਾ ਰਹਿੰਦਾ। ਜਿਹੜੀ ਉਹਦੀ ਮਾਂ ਸੀਗੀ ਆ, ਉਹਦਾ ਸਗਾ ਭਾਈ ਭੈਣ ਆ ਉਹਦੀ, ਜਿਹੜੀ ਉਹਦੀ ਮਾਂ ਸੀ ਐਤਕੀ ਪਲਿਆ ਭੈਣ ਹੀ ਬਣਨੀ, ਕਬੂਤਰੀ ਬਣਨੀ ਇਹ। ਤੇ ਆਹ ਬਾਈ ਪੱਠੀ ਆ, ਮਤਲਬ ਬੜਲੇ ਵਾਲੇ ਦੇ ਦਾਦੇ ਦਾਦੀ ਦੇ, ਮਤਲਬ ਇਹਨਾਂ ਦੇ ਬਾਈ ਬਾਹਲੇ ਚੰਗੇ ਆ ਬੱਚੇ। ਜਿਹੜਾ ਤਾਂ ਬਾਈ ਆਹ ਰੰਗ ਕੱਢਦਾ, ਇਹ ਰੰਗ ਨਹੀਂ ਆਪਾਂ ਕਦੀ ਛੱਡਿਆ ਬਾਈ, ਠੀਕ ਆ।
ਤੇ ਵੈਸੇ ਤਾਂ ਇਹ ਵਾਲੇ ਛੱਡੇ ਹੀ ਨਹੀਂ ਕਦੀ ਸਿੱਧੇ ਤਾਂ ਬਾਈ, ਕਦੀ ਨਹੀਂ ਛੱਡੇ। ਇੱਕ ਛੱਡਿਆ ਸੀ ਆਪਾਂ ਇੱਥੇ ਨਾਨੋ ਮਜਾਰੇ, ਤੇ ਇੰਨਾ ਕੁ ਬਾਈ ਜ਼ੋਰ ਮਾਰਦੇ, 1% ਵੀ ਕੋਈ ਛੇੜਖਾਨੀ ਨਹੀਂ ਕਰੀਦੀ ਆ ਕਬੂਤਰਾਂ ਨਾਲ, ਕੁਛ ਨਹੀਂ ਬਾਈ। ਕਿ ਬਾਈ ਠੰਡੇ ਪਾਣੀ ਦੇ ਵੀ ਪਰਹੇਜ਼ ਹੀ ਰੱਖੀਦੇ ਆ ਬਾਹਲੇ, ਕਿਉਂਕਿ ਜ਼ੋਰ ਵੱਧ ਮਾਰ ਜਾਂਦੇ ਇਹ, ਥੱਲੇ ਨਾ ਪੂਰੇ ਬਣਦੇ ਨਹੀਂ ਹੈਗੇ, ਪਤਲੇ ਪਤਲੇ Kabootar ਰਹਿੰਦੇ ਆ, ਜ਼ੋਰ ਬਹੁਤ ਜ਼ਿਆਦਾ ਹੱਦੋਂ ਵੱਧ।
ਤਾਂ ਹੀ ਕਹਿੰਦਾ ਮੇਰਾ ਫੱਟਾ ਪਾ ਦੇ ਜਾਣਾ। ਆਪ ਆਈ ਕਾਂ ਕਰਦੇ।
ਕਈ ਵੇਲੇ ਘਰੇ ਹੀ ਬਾਈ ਇੰਨਾ ਜ਼ੋਰ ਮਾਰ ਜਾਂਦੇ, ਇਹ ਸਾਂਭਣੇ ਹੀ ਔਖੇ ਹੋ ਜਾਂਦੇ ਆ। ਤੇ ਇਸ ਕਰਕੇ ਬਾਈ ਇਹ ਛੱਡੀ ਦੇ ਨਹੀਂ ਹਨਾ, ਵੀ ਘਰੇ ਹੀ ਸਾਂਭਣੇ ਸੁੰਭਣੇ ਜ਼ਿਆਦਾ ਔਖੇ ਹੋ ਜਾਂਦੇ, ਘਰੇ ਹੀ ਇੰਨਾ ਜ਼ੋਰ ਲਾ ਜਾਂਦੇ ਬਾਈ ਕਿ ਮਰਨ ਤੱਕ ਹੀ ਚੱਲ ਜਾਂਦੇ ਬਾਈ, ਸਾਂਭਣੇ ਬਹੁਤ ਔਖੇ ਹੋ ਜਾਂਦੇ ਆ ਹਨਾ, ਇੰਨਾ ਜ਼ੋਰ ਲਾ ਕੇ ਬਹਿੰਦੇ ਆ ਆਹ ਵਾਲੇ Kabootar ਬਾਈ। ਇਸ ਕਰਕੇ ਇਹ ਨਹੀਂ ਸਿੱਧੇ ਆਪਾਂ ਜਮਾਂ ਨਹੀਂ ਕਦੀ ਛੱਡੇ ਬਾਈ। ਇੱਕ ਛੱਡਿਆ ਸੀਗਾ, ਉਹ ਵੀ Kabootar ਬਾਈ ਇੰਨਾ ਕੁ ਜ਼ੋਰ ਮਾਰ ਗਿਆ, ਸਾਂਭਣਾ ਹੀ ਔਖਾ ਹੋ ਗਿਆ ਸੀ। ਲਾਸਟਾਂ ਦੇ ਵਿੱਚ ਸੀ, ਮਤਲਬ ਜਦੋਂ ਬੈਠਾ ਉਹ ਦੂਜੇ ਕੁ ਨੰਬਰ ਤੇ, ਪਹਿਲੇ ਦੂਜੇ ਤੇ ਇੱਥੇ ਕੀ ਬੈਠਾ ਸੀ, ਮਤਲਬ ਜਦੋਂ ਕਬੂਤਰੋਂ ਬਾਜੀ ਨਿਬੜ ਗਈ ਉਦੋਂ Kabootar ਬਹਿ ਗਿਆ ਆਪਣਾ, ਕੱਟ ਹੋ ਗਿਆ ਸੀ ਸਵੇਰੇ 11 ਵਜੇ ਦੇ ਟਾਈਮ 'ਚ, ਨਾਲ ਦੇ ਪਿੰਡ ਨੂੰ ਚਲ ਗਿਆ, ਫਿਰ ਆ ਗਿਆ ਉਹ, ਇਹਦਾ ਭਾਈ ਸੀ ਮਤਲਬ ਇਸ Kabootar ਦਾ ਆ ਪੱਠੇ ਦਾ, ਤੇ ਨਾਲ ਹੀ ਆ ਗਿਆ, ਗਿਆ ਵੀ ਥੋੜਾ ਕੁ ਚਿਰ ਹੀ ਬਸ, ਜਦੋਂ ਕੱਟਿਆ ਗਿਆ ਨਾਲ ਹੀ ਫੇਰ ਵਾਪਸ ਆ ਗਿਆ। ਤੇ ਉਸ ਤੋਂ ਬਾਅਦ ਫੇਰ ਉੱਡੀ ਗਿਆ, ਫੇਰ ਨਹੀਂ ਗਿਆ। ਫੇਰ ਲਾਸਟ ਬਾਈ ਉਹ Kabootar ਉੜਦਾ ਉੜਦਾ ਇੰਨਾ ਬੁਰਾ ਹਾਲ ਸੀ ਨਾ, ਤੇ ਥੋੜ੍ਹੀ ਜਿਹੀ ਸੀਨ ਵੀ ਉਹਦਾ ਹੋਰ ਬਣਿਆ ਸੀ। ਤਾਂ ਮੁੰਡਿਆਂ ਨੇ ਨਾ ਉਹਨੂੰ ਜਿੱਦਾਂ ਚੱਕ ਲਿਆ, ਜਦੋਂ ਅਸੀਂ ਗਏ, ਜਦੋਂ ਬਹਿਣ ਲੱਗਾ ਸਪੇਦੇ ਤੇ Kabootar ਜ਼ੋਰ ਬੋਲ ਆਏ ਥੱਲੇ ਡਿੱਗ ਗਿਆ। ਉਹਨਾਂ ਨੇ ਕੀਤਾ Kabootar ਬਾਈ ਚੱਕਿਆ, ਚੱਕ ਕੇ ਨਾ ਅਸੀਂ ਉੱਧਰੋਂ ਰੌਲਾ ਪਾ ਦਿੱਤਾ ਵੀ Kabootar ਸਾਡਾ ਹਨਾ, ਵੀ ਜਦੋਂ ਲੈ ਕੇ ਚੱਲੇ ਆ। ਉਹਨਾਂ ਨੇ ਲਿਫਾਫੇ 'ਚ ਗੱਠ ਮਾਰ ਕੇ ਇੱਦਾਂ ਉਹਨੂੰ ਆੜ ਦੇ ਵਿੱਚ ਸਿੱਟਤਾ ਪਾਣੀ ਚੱਲਦੇ 'ਚ, ਤੇ ਪਾਣੀ 'ਚ ਉਹਨੂੰ ਗੋਤੇ ਗੂਤੇ ਆ ਕੇ ਜਾਂ ਸੱਟ ਲੱਗ ਗਈ, ਪਤਾ ਨਹੀਂ ਕਿੰਨੀ ਕੁ ਜ਼ੋਰ ਨਾਲ ਸਿੱਟਿਆ ਹਨਾ।
ਠੀਕ ਹੈ, ਮੈਨੂੰ ਛਾਲਾ ਬਣ ਜਾਣਾ ਬਸ ਸਹੀ ਹੈ।
ਜਦੋਂ ਅਸੀਂ ਚੱਕਿਆ ਬਾਈ ਉਹ Kabootar ਦੇ ਧੌਣ ਤੇ ਸੱਟ ਲੱਗ ਗਈ ਸੀ, ਉਹਦੀ ਧੌਣ ਨਹੀਂ ਸਹੀ ਹੋਈ ਸੀ। ਉਹ 3-4 ਦਿਨ ਇੱਦਾਂ ਹੀ ਕਰਦਾ ਰਿਹਾ, ਤੇ ਮੁੰਡੇ ਵੀ ਸਾਨੂੰ ਪਤਾ ਲੱਗ ਗਏ ਸੀ, ਠੀਕ ਆ। ਤੇ ਕੀਤਾ ਸੀ ਚਲੋ ਜਿੰਨਾ ਬਣਦਾ ਆਪਣੇ ਵੱਲੋਂ ਕੀਤਾ ਸੀ ਬਹੁਤ ਕੁਛ ਹਨਾ, ਤੇ ਪਰ ਫੇਰ ਵੀ ਚਲੋ ਆਪਾਂ ਕਦੇ ਦੱਬ ਜੀਦਾ, ਪਰ ਲੋਕਾਂ ਨੂੰ ਆਹ ਚੀਜ਼ ਨਹੀਂ ਕਰਨੀ ਚਾਹੀਦੀ ਬਾਈ, ਠੀਕ ਆ। ਉਹ Kabootar ਦੀ ਜਾਨ ਇਸ ਕਰਕੇ ਗਈ ਸੀ, ਉਹ Kabootar ਸ਼ਾਇਦ ਬਚ ਵੀ ਜਾਂਦਾ ਸੀ, ਬਚਾ ਹੀ ਲੈਂਦੇ ਘਰੇ ਆ ਕੇ ਹਨਾ, ਮਰਨ ਨਾ ਦਿੰਦੇ। ਪਰ ਉਹਦੇ ਬਾਈ ਜਦੋਂ ਨਾ ਸੱਟ ਲੱਗੀ ਉਹਦੇ, ਧੌਣ ਉਹਦੀ ਮੁੜਦੀ ਹੋ ਰਹੀ ਸੀ ਕਿਤੇ, ਜਦੋਂ ਲਿਫਾਫੇ 'ਚ ਬੰਨ੍ਹ ਕੇ ਸਿੱਟਿਆ ਤੇ ਜ਼ੋਰ ਨਾਲ ਕਿਤੇ ਡਿੱਗ ਡੁੱਗ ਗਿਆ ਉਹ, ਤੇ ਸੱਟ ਸੁੱਟ ਕਸੂਤੀ ਥਾਂ ਲੱਗ ਗਈ ਉਹਦੀ ਕਿਤੇ।
ਮੁੜਦੇ ਮਾਮਾ
ਤੇ ਲੋ ਬਾਬੇ ਉਹ ਪਲਸਤਰ ਹੋ ਗਏ ਹਨਾ, ਪਿਛਲੀ ਸਾਈਡ ਤੋਂ ਵੀ ਖੁੱਡੇ ਪਲਸਤਰ ਹੋ ਗਏ ਆ, ਤੇ ਆ ਜਿਹੜੇ ਮੁੱਗੇ ਜਿਹੇ ਰਹਿ ਗਏ ਆ ਇਹ ਹੁਣ ਕਿੱਦਾਂ ਸ਼ੰਕਰ ਬਾਅਦ ਚੋਂ
ਇਹ ਭਾਜੀ ਬਾਅਦ ਚੋਂ ਕਰਾਂਗੇ ਜੀ।
ਲੈਂਟਰ ਖੋਲਣ ਤੋਂ ਬਾਅਦ
ਹਵਾ ਤੇ ਛੱਡਦੇ ਆਪਾਂ। ਨਹੀਂ, ਹਵਾ ਤੇ ਛੱਡਤੇ ਆਪਾਂ।
ਆਪ ਹੀ ਛੱਡੇ? ਅੱਛਾ,
ਨਹੀਂ, ਉਹੀ ਪੁੱਛਦੇ, ਕਹਿੰਦੇ ਕਦੋਂ ਬੰਦ ਕਰਨੇ ਆ ਸਾਰਾ ਪਲਸਤਰ ਹੋਣ ਤੋਂ ਬਾਅਦ ਤੇ ਲੈਂਟਰ ਖੋਲ ਕੇ।
ਮੁੜਦੇ ਆ ਭਰਾ।
ਲੈਂਟਰ ਖੋਲ ਕੇ, ਲੈਂਟਰ ਖੋਲਣ ਤੋਂ ਬਾਅਦ।
ਨਹੀਂ, ਹੁਣੇ ਕਰਦੇ ਨੇ ਬੰਦ ਆਪਾਂ। ਉਹ ਖੁੱਡੇ ਤੇ ਹੁਣੇ ਕਰਦੇ ਨੇ ਪੈਡ ਵਾਲੇ, ਮੈਂ ਕਿਹਾ ਇੱਧਰ ਕੰਮ ਚਲਾ ਲਈਏ ਨਾ।
ਅੱਛਾ,
ਜਿਹੜੇ ਆਪਣੇ ਦੂਜੇ ਗਾਡਰ ਵਾਲੇ ਉਹ ਬਾਅਦ ਚ
ਨਹੀਂ ਹੁਣ ਮੇਰੀ ਗੱਲ ਸੁਣ, ਇਹਨੂੰ ਆਪਣੇ ਉੱਪਰਲੇ ਲੈਂਟਰ ਨੂੰ ਕਿੰਨੇ ਦਿਨ ਹੋਏ ਆ?
ਹੋ ਗਏ 4 ਦਿਨ ਅੱਜ,
4 ਦਿਨ ਹੋ ਗਏ। ਨਹੀਂ ਜ਼ਿਆਦਾ ਹੋਣੇ ਯਾਰ, 5 ਦਿਨ।
ਨਹੀਂ 5 ਦਿਨ ਹੋ ਗਏ ਅੱਜ।
ਤੇ ਥੱਲੇ ਵਾਲੇ ਨੂੰ?
ਜਿਹੜੇ ਦਿਨ ਪਾਈਦਾ ਉਹ ਨਹੀਂ ਗਿਣੀਦਾ।
ਨਹੀਂ, ਥੱਲੇ ਵਾਲੇ ਨੂੰ
ਥੱਲੇ ਵਾਲੇ ਦਿਨ ਹੋ ਗਏ ਆਪਣੇ 8 ਦਿਨ ਹੋ ਗਏ।
8 ਦਿਨ। ਤੇ ਕਿੰਨਵੇਂ ਦਿਨ ਖੋਲੀਏ?
ਨਹੀਂ ਯਾਰ, ਥੱਲੇ ਨੂੰ ਜ਼ਿਆਦਾ ਹੋਣਾ।
ਹੈ ਓਏ, ਕਿੰਨਵੇਂ ਦਿਨ ਖੋਲੀਏ?
ਦੋ ਤਰ੍ਹਾਂ ਤੋਂ ਖੋਲ ਦੇਣਾ ਬਸ ਆਪਾਂ।
10 ਕੁ ਦਿਨਾਂ ਤੱਕ ਖੋਲ ਦਈਏ ਹਨਾ।
ਐਦਾਂ ਕਰਦੇ ਆ ਨਾ, ਤੁਹਾਡਾ ਹੁਣ ਆਹ ਰਹਿ ਗਿਆ, ਇਧਰੋਂ ਤੁਸੀਂ ਮੱਥਾ ਮੁੱਥਾ ਕਰਕੇ ਇਹਦਾ ਪਲਸਤਰ ਤੇ ਆਹ ਵਾਲੀ ਛੱਤ ਕੱਢ ਦਿਓ ਮੈਨੂੰ। ਹੈ ਓਏ, ਆਹ ਵਾਲੀ ਛੱਤ ਤੇ ਬੋਰੇ ਦੱਸ ਕਿੰਨੇ ਮੰਗਾਈਏ? ਬੋਰਾ ਹੈ ਨਹੀਂ ਆਪਣੇ ਕੋਲ ਸਿਮਟ ਦਾ ਕੋਈ ਵੀ ਹੁਣ।
ਬਿਲਕੁਲ ਹੀ ਖਤਮ ਹੋ ਗਿਆ।
ਯਾਰ ਪੰਜ ਬੋਰੇ ਹੀ, ਮੈਨੂੰ ਤਾਂ ਆਪ ਨਹੀਂ ਸਮਝ ਆਈ।
ਉਹ ਮੈਨੂੰ ਸ਼ੱਕ ਪੈਂਦਾ ਮੈਨੂੰ।
ਨਹੀਂ, ਉਧਰੋਂ ਤਿੰਨ ਆਏ ਆ, ਇੱਕ ਆਪਾਂ ਸਵੇਰੇ ਚਾੜਿਆ,
ਉਧਰੋਂ ਆ ਗਿਆ।
ਆਹੋ।
ਦੋ ਹੁਣ ਚਾੜੇ।
ਪੰਜ ਹੀ ਫੇਰ ਫੜ ਲਿਓ।
ਹੈ ਸਰਜੂ ਪੰਜਾਂ ਨਾਲ ਯਾਰ ਵਾਰ-ਵਾਰ ਲਿਆਉਣੇ ਔਖੇ ਆ।
ਨਹੀਂ ਸਰ ਜਾਣਾ ਪੰਜਾਂ ਨੂੰ।
ਤੂੰ ਛੇ ਕਹਿ ਯਾਰ, ਛੱਤ ਨੂੰ ਉਹਨੂੰ ਤੇਜ਼ ਲੱਗਣਾ ਮਾਲ, ਛੇ ਕਹਿ।
ਹੈਂ? ਕਿਉਂਕਿ ਮੇਰੀ ਗੱਲ ਸੁਣ, ਇਹਨੂੰ ਕਿੰਨੀ ਬੋਰੀ ਦਾ ਮਾਲ ਲੱਗੂ ਜਿਹੜਾ ਥੱਲੇ ਆਪਣਾ ਆਹ?
ਇਹਨੂੰ ਲਾ ਜਾਣਾ ਦੋਵਾਂ ਦਾ ਨੇਰੂ ਨੂਰੂ ਪਾ ਕੇ।
ਦੋ ਬੋਰੀਆਂ ਮਾਲ ਲੱਗ ਜੂ। ਤੇ ਆਹ ਖੁੱਡਿਆਂ ਨੂੰ, ਉੱਪਰਲਿਆਂ ਨੂੰ?
ਆਹ ਵਾਲਿਆਂ ਨੂੰ ਐ ਲਾ ਜਾਣਾ ਦੋ ਤੇ ਢਾਈ ਬੋਰੀਆਂ ਲਾ ਜਾਣਾ ਬਈ ਹੋਰ।
ਹਾਂ, ਇਹਨੂੰ ਵੀ ਲੱਗ ਜਾਣਾ ਹਨਾ, ਅੰਦਰੋਂ ਅੰਦਰੋਂ ਪਲਸਤਰ ਕਰਕੇ ਸਾਰਾ ਹੀ।
ਉਹੀ ਪੰਜ ਛੇ ਬੋਰੀਆਂ ਮੰਗਾ ਲਓ ਤੁਸੀਂ, ਛੇ ਕੁ ਬੋਰੀਆਂ।
ਲੈ ਪਾਣੀ ਹੋਰ ਦੇ।
ਤੇ ਉਹਨੂੰ ਕਿੰਨਾ ਲੱਗੂ ਜਿਹੜੀ ਆਪਣੀ ਉਹ ਛੱਤ ਆ?
ਉਹਨੂੰ ਭਾਈ ਜ਼ਿਆਦਾ ਲੱਗਣਾ ਮਾਲ, ਉਹਨੂੰ ਪਤਲਾ ਨੀਰੂ ਪਾਣੀ ਵਾਲਾ ਨਹੀਂ ਲੱਗਣਾ, ਉਹਨੂੰ ਟੀਪ ਵਾਲਾ ਚੱਟ ਲੱਗਣੀ ਆ।
ਹਾਂ, ਚੱਲ ਬੋਰਾ ਲੱਗ ਜੂ।
ਆ ਬੋਰਾ ਲੈਣਾ ਆਰਾਮ ਨਾਲ ਨੀਰੂ ਦਾ।
ਤੇ ਇੱਕ ਬੋਰਾ ਪਲਸਤਰ ਨੂੰ ਲਾ ਲਾ, ਦੋ ਬੋਰੇ ਉਹਨੂੰ ਲਾ ਲਾ,
ਹਾਂਜੀ, ਦੋ ਬੋਰੇ ਹੋ ਗਏ ਤੇ ਦੋ ਹੀ ਆ ਛੱਤ ਨੂੰ, ਚਾਰ, ਦੋ ਹੀ ਉੱਪਰ ਛੇ।
4 6। ਹੁਣ ਆਪਣੇ ਕੋਲ ਇੱਕ ਬੋਰਾ ਪਿਆ ਹਨਾ?
ਘਰ ਬਾਕੀ ਮਾੜੀ ਮੋਟੀ ਜਿਹੜੀ ਰਿਪੇਅਰ ਰਹਿੰਦੀ, ਗਾਡਰ ਖੁੱਲਣੇ ਆ, ਉੱਥੇ ਲੱਗ ਜੂਗਾ।
ਨਹੀਂ, ਆਪਣੇ ਕੋਲ ਬੋਰੇ ਪਏ ਕਿੰਨੇ ਆ ਹੁਣ?
ਆਪਣੇ ਦੋ ਬੋਰੇ ਪਏ ਆ ਜੀ,
ਤੇ ਫਿਰ ਦੋ ਬੋਰੇ ਹੈਗੇ ਵੀ ਆ ਸੱਚ।
ਉਹ ਲੱਗ ਜਾਣੇ ਆਪਣੇ ਮੂਹਰੇ ਖੁੱਡਿਆਂ 'ਚ ਲੱਗ ਜਾਣੇ ਉਹ।
ਫਿਰ ਮੈਂ ਉਹੀ ਕਹਿੰਦਾ, ਫਿਰ 2 ਦੂਣੀ
ਤੁਸੀਂ ਹੋਰ ਦੱਸੋ ਯਾਰ ਗੱਲ ਮੰਗਾਓ ਕਿੰਨੇ ਕਹਿੰਦੇ ਹੋਰ?
ਪੰਜ ਬੋਰੇ ਮੰਗਾ ਲਈਏ?
4,
ਪੰਜ ਬਹੁਤ ਆ, ਪੰਜ।
ਪੰਜ ਮੰਗਾ, ਪੰਜ ਮੰਗਾ।
ਪੰਜ ਬੋਰੇ ਮੰਗਾ ਲਈਏ ਹਨਾ।
ਪੰਜ ਹੋਰ। ਪੰਜ ਹੋਰ ਮੰਗਾ ਲਓ।
ਪੰਜ ਬੜੇ ਬੜੇ ਬਹੁਤ ਆ।
ਦੋ ਪਏ ਆ, ਪੰਜ ਮੰਗਾ ਲੈਂਦੇ ਹਨਾ, ਕਿਉਂਕਿ ਆਪਾਂ ਆਹ ਹਫਤੇ ਦੇ ਵਿੱਚ ਵਿੱਚ ਆ ਵਾਰ ਕੀ ਆ,
ਕੰਮ ਨਿਬੜ ਜਾਣਾ ਪਰ ਅੱਜ ਹੋ ਗਿਆ ਜੀ ਸੋਮਵਾਰ,
ਅੱਜ ਸੋਮਵਾਰ।
ਸੋਮਵਾਰ ਹੈ ਨਾ, ਆਪਾਂ ਐਤਵਾਰ ਤੱਕ ਫਿਨਿਸ਼ ਕਰਨਾ, ਸਾਰਾ ਕਲੀਅਰ ਕਰਨਾ।
ਕਲੀਅਰ ਹੋ ਜਾਣਾ ਆਪਣਾ, ਹੋ ਜਾਣਾ ਕਲੀਅਰ, ਉਹ ਤੋਂ ਪਹਿਲਾਂ ਹੋ ਜਾਣਾ।
ਆਪਾਂ ਲੈਂਟਰ ਦੋਨੇ ਖੋਲ ਕੇ ਤੇ ਆਪਾਂ ਖਲੀ ਵਲੀ ਕਰੀਏ ਯਾਰ, ਕਿਉਂਕਿ ਹੁਣ ਸੀਜ਼ਨ ਚੱਲ ਪਿਆ ਆ।
ਹਾਂਜੀ, ਸਹੀ ਹੈ ਜੀ,
ਮੈਂ ਕਰਨੀ ਭਰ ਪਟਾਈ ਕਬੂਤਰਾਂ ਦੀ, ਤੇ ਇਹ ਜਦੋਂ ਵਿਹਲੇ ਹੋਵਾਂਗੇ ਇਧਰੋਂ ਤੇ ਫੇਰ ਹੀ ਕੰਮ ਚੱਲਣਾ।
ਠੀਕ ਹੈ ਜੀ, ਜੀ ਠੀਕ ਹੈ ਜੀ।
ਠੀਕ ਆ, ਹੁਣ ਖਿੱਚ ਦਿਓ ਮਾੜਾ ਜਿਹਾ, ਢਿੱਲੇ ਨਾ ਪਾਓ।
ਬਸ ਬਸ ਬਸ, ਉਹ ਥੋੜਾ ਪਿੱਛੋਂ ਬਾਇਆ ਜ਼ਿਆਦਾ ਸੀ ਨਾ ਭਾਈ, ਤਾਂ ਕਰਕੇ ਪੈੜ ਵੱਡੀ ਹੋਈ। ਕੱਲ ਉਹ ਉਧਰ ਤਾਂ ਸਾਰੀ ਦਿਹਾੜੀ ਲੱਗ ਗਈ, ਫਿਰ ਬਾਇਆ ਲੰਬਾ ਸੀ ਨਾ ਆਪਣਾ, 20 ਫੁੱਟ ਦੇ ਆਪਣੇ ਬਾਂਸ ਪਾਏ ਸੀ ਆਪਾਂ, ਤਿੰਨ ਪੈੜਾਂ ਹੋਈਆਂ ਸੀ ਆਪਣੀਆਂ।
ਆਹ ਕਿਉਂਕਿ ਬਾਈ ਹਾਂ ਇਧਰੋਂ ਬਾਈ ਖਤਰੇ ਵਾਲਾ ਵੀ ਸੀ ਕੰਮ ਹਨਾ, ਤਾਂ ਕਰਕੇ ਦਿਹਾੜੀ ਤਾਂ ਯਾਰ ਉਧਰ ਲੰਘ ਗਈ।
ਹਾਂਜੀ ਹਾਂਜੀ।
ਫਿਰ ਰਾਤੀ ਵਿਚਾਰਿਆਂ ਨੇ ਕੀਤਾ ਉੱਦਾਂ ਹਾਂ ਇੰਨੀ ਕੁ ਸਾਈਡ ਜੀ ਕਰਕੇ ਗਏ ਆ, ਤੇ ਫੇਰ ਫਸ ਗਿਆ ਸੀ ਕੰਮ। ਫਿਰ ਹੁਣ ਆ ਕੇ ਸਵੇਰੇ ਕੀਤਾ, ਸਗੋਂ ਜੋੜ ਜਾ ਆ ਦਿਖੂਗਾ ਨਹੀਂ ਜੋੜ ਜਾ ਹੈਂ।
ਨਹੀਂ ਦਾ।
ਵੈਸੇ ਤਾਂ ਚਲੋ ਰੰਗ ਹੋ ਹੀ ਜਾਣਾ, ਨਹੀਂ ਪਤਾ ਲੱਗਣਾ ਹਨਾ।
ਨਹੀਂ ਨਹੀਂ ਭਾਈ ਕਿਹਦਾ।
ਉਦਾਂ ਐਨ ਰਗੜ ਦੇਣਾ ਸੀ, ਨਾਲ ਬਰਾਬਰ ਕਰ ਦੇਣਾ ਸੀ ਸ਼ੰਕਰ।
ਹਾਂਜੀ ਹਾਂਜੀ, ਕਰਤਾ ਜੀ।
ਸਹੀ ਆ, ਸਹੀ ਆ।
ਆਹ ਥੋੜਾ ਪੱਧਰਾ ਤੋਂ ਥੋੜਾ ਜਿਹਾ ਉਹਦੀ ਲੱਗਦਾ।
ਇਹ ਰਾਤ ਦਾ ਕੀਤਾ ਸੁੱਕ ਗਿਆ ਆ, ਉਹ ਹੁਣ ਕੀਤਾ ਤਾਜ਼ਾ। ਇਹ ਰਾਤੀ ਕੀਤਾ ਨਾ।
ਇਹ ਨੇਰੂ ਵਾਲਾ ਕਿ ਬਿਨਾਂ ਨੇਰੂ ਵਾਲਾ ਹੁੰਦਾ?
ਉਹ ਭਰਾਵਾ ਨੇਰੂ ਹੀ ਹੁੰਦਾ ਆ। ਇਹਨੂੰ ਦੱਸੋ ਵੀ ਨੇਰੂ ਵਾਲਾ ਹੁੰਦਾ ਕਿ ਬਿਨਾਂ ਨੇਰੂ ਵਾਲਾ ਹੁੰਦਾ
ਬਗੈਰ ਨੇਰੂ ਵਾਲਾ।
ਹੈ?
ਕਿਹੜਾ ਕਿਹੜਾ ਕਹਿੰਦੇ ਆ?
ਮੈਂ ਕਿਹਾ ਜਿੱਦਾਂ ਹੁਣ ਆਹ ਦੇ ਵਿੱਚ ਫਰਕ ਲੱਗਦਾ, ਇੱਧਰ ਵਾਲਾ ਨੇਰੂ ਵਾਲਾ ਕਿ ਸਿਰਫ ਪਲਸਤਰ ਹੀ ਆ?
ਦੋਨੇ ਨੇਰੂ ਵਾਲੇ ਆ।
ਨੇਰੂ ਲਾ ਕੇ ਪਲਾਸਟਰ ਹੋ ਜਾਂਦਾ ਇਹ
ਹਾਂ।
ਅੱਛਾ, ਪਹਿਲਾਂ ਨੇਰੂ ਲੱਗਦਾ ਆ।
ਪੰਗ
ਉਹ ਭਾਈ ਤਾਂ ਦਿਹਾੜੀਆਂ ਲਾਉਂਦਾ ਰਿਹਾ।
ਇਹ ਬਾਈ ਘੋਟਾ ਘੂਟਾ ਪੀ ਕੇ ਆਇਆ ਅੱਜ ਕਿਤੋਂ, ਹੱਸੀ ਜਾਂਦਾ ਹੱਸੀ ਜਾਂਦਾ, ਉਹ ਵਿਚਾਰੇ ਦਾ ਲਹੂ ਪੀਣਾ ਕੀਤਾ ਪਿਆ ਇਹਨੇ।
ਤਾਂ ਮਾਰ, ਤਾਂ ਮਾਰ, ਤਾਂ ਮਾਰ, ਤਾਂ ਮਾਰ।
ਤੇ ਲੋ ਜੀ ਬਾਬੇ, ਮੈਂ ਕਿਹਾ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ, ਠੀਕ ਆ। ਤੇ ਕਮੈਂਟਾਂ ਦੇ ਜਵਾਬ ਇਦਾਂ ਬਾਈ, ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਆਪਾਂ ਜਿਹੜੀਆਂ ਹੁਣ ਆ ਮਾਰਚ ਮੂਰਚ ਵਾਲੀਆਂ ਬਾਈ ਦੀ ਕਹਿੰਦਾ ਬਾਜੀ ਆ ਵੀ ਹਨਾ, ਵੀ ਕੋਈ ਦੱਸਿਓ ਹਨਾ ਬਾਜੀ ਬਾਰੇ। ਬਾਈ ਪਤਾ ਕੀ ਚੱਕਰ ਆ, ਦੱਸਣ ਦਾ ਆਪਾਂ ਪਹਿਲਾਂ ਵੀ ਬਾਈ ਦੱਸੀਆਂ ਹੋਈਆਂ, ਪਿਛਲੇ ਸਾਲ ਸਾਰਾ ਕੁਝ ਦੱਸਿਆ ਹੋਇਆ ਕਿੱਦਾਂ ਹਨਾ।
ਹਾਜ਼ਮੇ ਦਾ ਪਹਿਲਾਂ ਤੁਹਾਨੂੰ ਇੱਕ ਆਪਾਂ ਵੀਡੀਓ ਪਾਈ ਹਾਜ਼ਮੇ ਦੇ ਪਾਣੀ ਵਾਲੀ, ਠੀਕ ਆ। ਉਹ ਚਾਰ ਕੁ ਚੀਜ਼ਾਂ ਦਾ ਹਾਜ਼ਮੇ ਵਾਲਾ ਪਾਣੀ ਬਣਾ ਲਓ ਬਾਈ, ਠੀਕ ਆ। ਗੁੜ, ਜੇ ਗੁੜ ਦੱਸਿਆ ਇੱਕ ਮੈਂ ਬਣਾਉਣ ਵਾਲਾ, ਚਾਹੇ ਹਾਜ਼ਮੇ ਵਾਲਾ ਪਾਣੀ ਬਣਾ ਲਓ, ਚਾਹੇ ਗੁੜ ਬਣਾ ਲਓ, ਉਹ ਕਰਕੇ ਬਾਈ ਖੋਲ ਲਓ ਮਾਰਚ ਅਪ੍ਰੈਲ ਵਾਲੀਆਂ ਤੇ ਬਾਈ ਕੁਛ ਵੀ ਲਾਉਣ ਦੀ ਲੋੜ ਨਹੀਂ, ਬੰਦਾ ਬਾਜੀ ਜਿੱਤ ਜਾਂਦਾ ਜੇ ਤੁਸੀਂ ਮਿਹਨਤ ਕਰੋਗੇ ਤਾਂ। ਆਹ ਦਿਨਾਂ 'ਚ ਕੁਛ ਨਹੀਂ ਕਰਨ ਦੀ ਲੋੜ ਬਾਈ, ਠੀਕ ਆ। Kabootar ਤੁਹਾਡਾ ਤੰਦਰੁਸਤ ਹੋਵੇ ਢਿੱਡੋਂ ਤੇ ਵਧੀਆ ਡਾਰਾਂ ਡੂਰਾਂ ਘਰੇ ਕਰਦਾ ਹੋਵੇ ਤੇ Kabootar ਉੱਦਾਂ ਹੀ ਮੁੜ ਮੁੜ ਛੱਡੀ ਜਾਓ, ਠੀਕ ਆ। ਠੰਡਾ ਮੌਸਮ ਆ ਹੁਣ ਤਾਂ, ਤੁਹਾਡੇ ਸਾਹਮਣੇ ਕੱਲ 11 ਵਜੇ ਦੇ ਬੱਚੇ ਛੱਡੇ ਸੀ ਆਪਾਂ, 12 ਕੁ ਵਜੇ ਦੇ, 12 ਕੁ ਵਜੇ ਛੱਡੇ ਹੋਣੇ ਆ ਤੇ ਸ਼ਾਮੀ 7:30 ਦੇ ਵਿੱਚ ਵਿੱਚ, 7, 7:30 ਦੇ 8 ਦੇ ਵਿੱਚ ਵਿੱਚ ਗਵਾਚੇ, ਹਨਾ। ਹੁਣ ਨੋਰਮਲ ਬੱਚਾ ਹੀ ਵਧੀਆ ਉੱਡ ਜਾਂਦਾ ਬਾਈ, ਤੇ ਜਦੋਂ ਤੁਸੀਂ ਬਾਹਲਾ ਟ੍ਰੀਟਮੈਂਟਾਂ ਕਰਨ ਲੱਗ ਪਏ ਨਾ ਵੀ ਆਹ ਪਾਣੀ ਲਾ ਦਈਏ ਉਹਨੂੰ, ਆਹ ਲਾ ਦਈਏ, ਫੇਰ ਬਾਈ Kabootar ਇੱਕ ਤਾਂ ਗਵਾਚਣ ਦਾ ਜਾਂ ਅੰਦਰੋਂ ਖਰਾਬ ਹੋ ਜਾਂਦਾ Kabootar. ਆਹ ਦਿਨਾਂ 'ਚ ਬਾਈ ਠੰਡੇ ਠੁੰਡੇ ਪਾਣੀ ਨਹੀਂ ਲੱਗਦੇ, ਸਿਰਫ ਤੁਹਾਨੂੰ ਉਹ ਜਿਹੜਾ ਹਾਜ਼ਮੇ ਵਾਲਾ ਪਾਣੀ ਜਾਂ ਗੁੜ ਬਣਾ ਲਓ, ਉਹਦੀ ਉਹ ਲੋੜ ਪੈਣੀ ਆ। ਗੁੜ ਦੇ ਕੇ ਕਬੂਤਰਾਂ ਨੂੰ ਧੁੱਪੇ ਪਾਓ, ਛੋਲਿਆਂ ਦੇ ਦਾਣੇ ਜਿੰਨਾ ਗੁੜ ਪਾਓ, ਠੀਕ ਆ। ਲੈ ਕੇ ਗੁੜ ਇੱਦਾਂ ਬਣਾ ਕੇ ਗੋਲੀ ਜੀ ਤੇ ਉਹ ਦੇ ਕੇ ਤੇ ਬਾਈ ਧੁੱਪੇ ਪਾ ਦਿਓ ਘੰਟਾ ਡੇਢ ਘੰਟਾ, ਤੁਸੀਂ ਸਵੇਰ ਦੀ ਧੁੱਪ ਪਾ ਲਓ ਚਾਹੇ ਸ਼ਾਮ ਦੀ ਧੁੱਪੇ ਪਾ ਲਓ, ਠੀਕ ਆ। ਉਹੀ Kabootar ਬਾਈ ਬਸ ਕੱਢਣੇ ਸ਼ੁਰੂ ਕਰ ਲਓ ਤੁਸੀਂ, ਉਸ ਗੁੜ ਤੇ ਹੀ ਬਾਈ Kabootar ਉੱਡ ਜਾਣੇ ਆ। ਬਾਹਲੀਆਂ ਟ੍ਰੀਟਮੈਂਟ ਕਰਨ ਦੀ ਕੋਈ ਲੋੜ ਨਹੀਂ ਹੈਗੀ ਬਾਈ, ਜਿੰਨੇ ਪੰਗੇ ਲਾਓਗੇ ਓਨਾ ਹੀ ਕੰਮ ਖਰਾਬ ਹੋਣਾ, ਠੀਕ ਆ। ਤੇ ਇੱਕ ਬਾਈ ਕਹਿੰਦੇ ਸੀ ਬਾਈ ਥੱਲਿਓ Kabootar ਬਣਦੇ ਨਹੀਂ ਬਾਈ, ਬਥੇਰੀਆਂ ਆਪਾਂ ਮਤਲਬ ਦੱਸ ਦਿੱਤੀਆਂ ਵੀਡੀਓ, ਕਈ ਵੀਡੀਓ ਪਾਤੀਆਂ ਇਸ ਮੁੱਦੇ ਤੇ ਵੀ ਜਿਹੜੇ ਥੱਲਿਓ Kabootar ਨਹੀਂ ਬਣਦੇ ਜਾਂ ਕਿੱਦਾਂ ਵੀ, ਹਨਾ। ਕਿਉਂਕਿ ਇੱਕ ਬਾਈ ਵਾਇਰਸ ਬਹੁਤ ਤਕੜਾ ਆ, ਜਿੱਦਾਂ ਪੋਟੇ 'ਚ ਪਾਣੀ ਭਰੀ ਜਾਂਦਾ, ਠੀਕ ਆ, Kabootar ਪਾਣੀ ਪੀ ਜਾਂਦੇ, ਉਲਟੀਆਂ ਕਰੀ ਜਾਂਦੇ ਆ, ਠੀਕ ਆ, ਗਲਿੱਛੀ ਜਾਂਦੇ ਦਾਣੇ, ਉਹ ਇੱਕ ਵਾਇਰਸ ਆ, ਠੀਕ ਆ। ਤੇ ਉਹਦੇ ਕਰਕੇ ਵੀ ਬਾਈ ਕੰਮ ਖਰਾਬ ਹੁੰਦਾ, ਉਹ ਚੀਜ਼ ਦਾ ਧਿਆਨ ਰੱਖਿਓ ਆਹ ਦਿਨਾਂ ਦੇ ਵਿੱਚ, ਕਿਉਂਕਿ ਬਿਮਾਰੀ ਬਹੁਤ ਜ਼ਿਆਦਾ ਆਉਂਦੀ ਆ, ਠੀਕ ਆ। ਉਹ ਤੋਂ ਤੁਸੀਂ ਵੀਰਕੋਨ ਐਸ ਦੀ ਸਪਰੇਅ ਕਰ ਲਿਆ ਕਰੋ, ਠੀਕ ਆ। ਬੁਖਾਰ ਬਖੂਰ ਚੈੱਕ ਕਰਦੇ ਰਹੋ ਕਬੂਤਰਾਂ ਦਾ, ਉਹ ਆਪ ਹੀ ਪਤਾ ਲੱਗ ਜਾਂਦਾ। ਜਿਹੜਾ ਨੋਰਮਲ Kabootar ਸਹੀ ਆ ਉਹਨੂੰ ਫੜ ਕੇ ਦੇਖ ਲਓ, ਜਿਹੜਾ ਬਿਮਾਰ Kabootar ਆ ਉਹਨੂੰ ਫੜ ਕੇ ਦੇਖ ਲਓ, ਉੱਥੋਂ ਟੈਂਪਰੇਚਰ ਦਾ ਪਤਾ ਲੱਗ ਜਾਂਦਾ ਬਈ ਕੱਛਾਂ ਕੁੱਛਾਂ ਦੇ ਵਿੱਚੋਂ, ਹਨਾ। ਲਓ ਜੀ ਬਾਬਿਓ, ਆਹ ਦੋ ਬੱਚੇ ਆਪਣੇ ਰੈਡੀ ਹੋ ਗਏ ਆ। ਇਹ ਆਪਣਾ ਜਿਹੜਾ ਕਾਲਾ ਚੀਨਾ Kabootar ਨਹੀਂ ਮੋਟੂ ਨਾਲ ਉੜਦਾ ਹੁੰਦਾ ਸੀ, ਇਹ ਉਹਦਾ ਪੱਠਾ ਆ, ਮਤਲਬ ਆਹ ਜਿਹੜਾ ਕਾਲਾ ਚੀਨਾ ਉਧਰੋਂ ਚੱਕ ਕੇ ਇੱਧਰ ਲਿਆ ਕੇ ਰੱਖਤਾ ਸੀ ਮੈਂ। ਤੇ ਇਹ ਆਪਣੀ ਝਾਲਰ ਵਾਲੀ ਦਾ ਪੱਠਾ ਜਿਹੜਾ ਇੱਧਰ ਲਾਇਆ, ਠੀਕ ਹੈ। ਤੇ ਅੱਜ ਲਈ ਬਾਈ ਫਿਰ ਇੰਨੀ ਕੁ ਵੀਡੀਓ ਸੀ, ਠੀਕ ਆ। ਤੇ ਜੇ ਵੀਡੀਓ ਵਧੀਆ ਲੱਗੀ ਤੇ ਫਿਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ, ਤੇ ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ। ਤੇ ਬਾਬਾ ਨਾਨਕ ਤੁਹਾਡੇ ਤੇ ਮਿਹਰਾਂ ਭਰਿਆ ਹੱਥ ਬਣਾਈ ਰੱਖੇ।